ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭੁੱਚੋ ਖੁਰਦ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ ਹੈ। ਬਠਿੰਡੇ ਤੋਂ ਬਰਨਾਲਾ ਸੰਗਰੂਰ ਵਾਲੇ ਹਾਈਵੇ ਦੇ ਉੱਤੇ ਭੁੱਚੋ ਖੁਰਦ ਪਿੰਡ ਆਉਂਦਾ ਹੈ। ਬਿਲਕੁਲ ਨਾਲ ਇਹਦੇ ਭੁੱਚੋ ਮੰਡੀ ਰਹਿ ਜਾਂਦਾ ਹੈ। ਹਾਈਵੇ ਦੇ ਉੱਤੇ ਇਹ ਪਿੰਡ ਹੈ ਤੇ ਸਿੱਧੂ ਡੇਅਰੀ ਫਾਰਮ ਜਿੱਥੇ ਅੱਜ ਵੀਡੀਓ ਬਣਾ ਰਹੇ ਹਾਂ। ਹਮੇਸ਼ਾ ਵਹਿੜਾਂ ਵਿਕਰੀ ਵਾਲੀਆਂ ਹੁੰਦੀਆਂ। ਜਦੋਂ ਕਿਸੇ ਭਰਾ ਕੋਲੋਂ ਲਗਾਤਾਰ ਆਪਾਂ ਵੀਡੀਓ ਬਣਾਉਂਦੇ ਰਹਿੰਦੇ ਆ, ਭਾਵੇਂ ਉਹ ਕਿਸੇ ਵੀ ਤਰੀਕੇ ਨਾਲ ਸੋਸ਼ਲ ਮੀਡੀਆ ਤੇ ਪੈਂਦੀਆਂ, ਤਾਂ ਜਿਹੜੇ ਫਾਰਮਰ ਵੀਰ ਆ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਇੱਥੇ ਪਸ਼ੂ ਰੂਟੀਨ 'ਚ ਹੁੰਦੇ ਆ। ਇਸੇ ਤਰ੍ਹਾਂ ਇੱਥੇ ਹਰ ਰੋਜ਼ ਵਾਂਗੂ ਗਾਹਕ ਵੀਰ ਵੀ ਆਉਂਦੇ ਰਹਿੰਦੇ ਆ। ਅੱਜ ਸਿਰਫ ਤੁਹਾਨੂੰ 7 ਜਾਂ 8 ਨਗ ਹੀ ਦਿਖਾਉਣੇ ਆ। ਵਹਿੜਾਂ ਜ਼ਿਆਦਾ ਸੀ ਪਰ ਸੇਲ ਹੋ ਗਈਆਂ, ਕਿਉਂਕਿ ਜਿਵੇਂ ਪਹਿਲਾਂ ਦੱਸਿਆ ਵੀ ਗਾਹਕ ਨੂੰ ਪਤਾ ਹੀ ਹੁੰਦਾ ਵੀ ਇੱਥੇ ਵਹਿੜਾਂ ਵਿਕਰੀ ਵਾਲੀਆਂ ਖੜੀਆਂ ਹੁੰਦੀਆਂ, ਤਾਂ ਬਹੁਤ ਵੀਰ ਆਪ ਹੀ ਆਉਂਦੇ ਰਹਿੰਦੇ ਆ। ਸੋ ਅੱਜ 7 ਜਾਂ 8 ਨਗ ਟੋਟਲ ਦਿਖਾਉਣੇ ਆ, ਜਿਹਦੇ ਚੋਂ 2 ਗੱਭਣ ਹੈ, ਇੱਕ ਜਰਸੀ, ਇੱਕ HF, ਇਹ ਤੋਂ ਇਲਾਵਾ ਦੋ ਛੋਟੇ ਬੱਚੇ ਵੀ ਆ। ਸ਼ੁਰੂਆਤ ਇਧਰੋਂ ਕਰ ਲੈਂਦੇ ਆ, ਉਸ ਤੋਂ ਬਾਅਦ ਚ ਦੂਜੀਆਂ ਵਹਿੜਾਂ ਤੁਹਾਨੂੰ ਦਿਖਾ ਦਿਆਂਗੇ। ਤਸੱਲੀ ਕਰਨ ਦਾ ਹੱਕ ਹੈ, ਆ ਕੇ ਦੇਖੋ, ਕੋਲ ਖੜ ਕੇ ਸੌਦੇ ਕਰਿਓ ਤੇ ਪੂਰੀ ਤਸੱਲੀ ਦੇ ਨਾਲ ਖਰੀਦੋ। ਨਿਰਮਲ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਿਰਮਲ ਬਾਈ, ਅੱਜ ਹੁਣ ਕਿੰਨੀਆਂ ਵਹਿੜਾਂ ਦਿਖਾਵਾਂਗੇ?
8 ਵਹਿੜਾਂ ਜੀ। ਕੱਲ 4 ਜਰਸੀ ਤੇ 6 HF ਦੇ ਬੱਚੇ ਵਿਕ ਗਏ, ਬੱਚੇ ਸੀਗੇ ਜੀ ਉਹ।
ਠੀਕ ਹੈ, 10 ਨਗ ਕੱਲ ਵਿਕ ਗਏ।
ਹਾਂਜੀ, ਇੱਕ ਉਧਰ ਆਪਾਂ ਪਹਿਲਾਂ ਕਈ ਦਿਨ ਹੋ ਗਏ ਫਾਰਮ ਚੋਂ ਲਏ ਸੀਗੇ 4 ਬੱਚੇ। ਉਹਨਾਂ ਚੋਂ ਇੱਕ ਉਹ ਬੱਚਾ ਜਿਹੜਾ ਜਰਸੀ ਉਧਰ ਖੜਾ, ਉਹ ਬਾਈ ਹਰਜੋਤ ਆਈ ਰੰਧਾਵਾ ਬਾਈ।
ਅੱਛਾ।
ਬਾਹਰ ਆ ਫੋਰਨ, ਉਹਨਾਂ ਨੂੰ ਦਿੱਤਾ ਬਾਈ।
ਅੱਛਾ, ਉਹਨਾਂ ਨੂੰ ਵੇਚਿਆ ਹੋਇਆ।
ਹਾਂਜੀ, ਉਹ ਭੇਜਣਾ, ਉਹ ਬਸ ਐਂ ਨਹੀਂ ਭੇਜਿਆ ਗਿਆ ਵੀ ਚਲੋ ਉਹਨਾਂ ਦਾ ਵੀ ਇੱਧਰੋਂ ਕੋਈ ਚੱਕਰ ਚੁੱਕਰ ਬਣਿਆ, ਵੀ ਚਲੋ ਟਰਾਂਸਪੋਰਟ ਦਾ ਖਰਚਾ ਘੱਟ ਹੋ ਜਾਊਗਾ।
ਸਹੀ ਹੈ, ਸਹੀ ਹੈ। ਅੱਛਾ, ਅੱਜ ਜਿਹੜੀਆਂ ਆਪਣੇ ਕੋਲ ਵਹਿੜਾਂ, ਇਹਨਾਂ ਚ ਦੋ ਆਪਾਂ ਛੋਟੇ ਬੱਚੇ ਦਿਖਾਉਣੇ ਆ।
ਹਾਂਜੀ ਬਾਈ, ਇੱਕ ਮੇਰੀ ਬੇਨਤੀ ਹੈ ਜੀ, ਦੇਖੋ ਜੀ, ਆਪਣੇ ਚਾਹੇ ਕੋਈ ਗੱਭਣ ਵਹਿੜ ਆ, ਚਾਹੇ ਕੋਈ ਖਾਲੀ ਵਹਿੜ ਆ, ਆਪਣੇ ਘਰੇ ਜੀ ਅੱਲਾ ਚੈੱਕ ਕਰਵਾ ਕੇ ਲਈ, ਬਾਅਦ ਦੀ ਜ਼ਿੰਮੇਵਾਰੀਆਂ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਨਾ ਜੀ।
ਹੂੰ ਹੂੰ ਸਹੀ ਹੈ, ਸਹੀ ਹੈ। ਮਤਲਬ ਇੱਥੋਂ ਤਸੱਲੀ ਕਰ ਲਈ ਹਰੇਕ ਤਰ੍ਹਾਂ ਦੀ, ਜੇ ਕੋਈ ਟੈਸਟ ਕਰਾਉਣਾ ਚਾਹੁੰਦਾ ਉਹ ਵੀ ਕਰਾ ਲੇ, ਜੇ ਅੰਦਰੋਂ ਚੈੱਕ ਕਰਾਉਣੀ ਉਹ ਵੀ ਕਰਾ ਲੇ।
ਹਾਂਜੀ ਹਾਂਜੀ ਹਾਂਜੀ। ਮੁੜ ਕੇ ਮੈਂ ਵਹਿੜ ਪੁੱਠੀ ਨਹੀਂ ਮੁੜਵਾਉਣੀ ਕੋਈ ਬੈਂਕ ਨਾਲ।
ਸਹੀ ਹੈ। ਸੋ ਦੋਸਤੋ
ਹੁਣ ਤੱਕ ਮੈਂ ਬਹੁਤ ਪੁੱਠੀਆਂ ਮੁੜਵਾਈਆਂ ਦੇਖੀ, ਫਿਰ ਮੈਨੂੰ ਲਾਸ ਵਾਲੀ ਗੱਲ ਹੋ ਜਾਂਦੀ।
ਸਹੀ ਹੈ। ਸੋ ਇੱਥੋਂ ਦੋਸਤੋ ਆਪਦੀ ਤਸੱਲੀ ਕਰਕੇ ਖਰੀਦਿਓ।
ਹਾਂਜੀ ਹਾਂਜੀ, ਕਿਉਂ ਆਪਣੀਆਂ ਵੀ ਲਈਆਂ ਹੁੰਦੀਆਂ ਜੀ, ਘਰ ਦੀਆਂ ਤਾਂ ਕੋਈ ਆਪਣੀ ਹੈ ਨਹੀਂ ਜੀ।
ਸਹੀ ਹੈ। ਤੋਰੀ ਬਈ ਇਹਨਾਂ ਨੂੰ।
ਹਾਂਜੀ ਹਾਂਜੀ।
ਸੋ ਇਹ ਛੋਟੇ ਬੱਚੇ।
ਕੋਈ ਗੱਭਣ ਆ, ਉਹਦੀ ਤਰੀਕ ਡੇਟ ਹੈ, ਉਹ 10-15 ਦੇ ਇੱਧਰ ਉੱਧਰ ਹੋ ਸਕਦੇ ਆ।
ਹੂੰ
ਉਹਦਾ ਆਪਾਂ ਇੱਕ ਟਾਈਮ ਇੱਕ ਲਾਂਭੇ ਵਾਲੀ ਗੱਲ ਵੀ ਹੋ ਸਕਦੀ ਹੈ ਕਈ ਵਾਰੀ, ਕੋਈ ਮਹੀਨਾ ਦੋ ਮਹੀਨੇ ਤਾਂ ਆਪਾਂ ਹੈ 15 ਨੂੰ ਉਧਰ ਉਧਰ ਤਾਂ ਹੋ ਸਕਦੇ ਹੈ ਨਾ ਜੀ।
ਹੂੰ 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 ਸਹੀ ਹੈ। ਸੋ ਗੱਭਣਾਂ ਵੀ ਚੈੱਕ ਕਰਾਓ, ਜੇ ਤੁਸੀਂ ਵੱਡੀਆਂ ਵੱਛੀਆਂ ਜਿਵੇਂ ਖੀਰੀਆਂ ਹੁੰਦੀਆਂ ਉਹ ਵੀ ਅੰਦਰੋਂ ਚੈੱਕ ਕਰਾਉਣ ਦੀ ਲੋੜ ਲੱਗਦੀ, ਕਰਾ ਲਿਆ ਕਰੋ। ਵੱਛੀ ਦੇਖਿਓ ਦੋਸਤੋ, ਜਰਸੀ ਨਸਲ ਹੈ, ਸੋਹਣਾ ਰੰਗ ਰੂਪ ਹੈ ਤੇ ਸੋਹਣਾ ਹੀ ਢਾਂਚਾ ਹੈ। ਹੈ ਤਾਂ ਬੱਚਾ ਹੀ, ਜਿਹੜਾ ਵੀਰ ਸੰਭਾਲ ਲੂਗਾ ਦਸੰਬਰ ਤੱਕ ਜਾਂਦੇ ਆ AI ਕਰਾ ਲਿਓ, ਬਹੁਤ ਸੋਹਣੀ ਗਾਂ ਬਣੂਗੀ ਜਰਸੀ ਨਸਲ ਦੀ। ਸੈਕਸਡ ਸੀਮਨ ਲਵਾਇਓ, ਤੁਹਾਡੇ ਕੋਲ ਇੱਕ ਨਸਲ ਤੁਰ ਪਊਗੀ ਜਰਸੀ ਦੀ, ਹੌਲੀ ਹੌਲੀ ਰਵਾ ਬਣ ਜਾਂਦਾ ਇਸੇ ਤਰੀਕੇ ਦੇ ਨਾਲ। ਛੋਟਾ ਬੱਚਾ, ਚਾਰ ਹੀ ਥਣ ਹੈ, ਸੋਹਣੇ ਥਣ। ਇਹ ਤੋਂ ਇਲਾਵਾ ਇੱਕ ਹੋਰ ਜਰਸੀ,
ਇਹਦੇ ਨਾ ਸਿੰਗ ਦਿਖਾਉਣ ਵਾਲੇ ਬਾਈ ਜੀ, ਤੇ ਉੱਪਰੋਂ ਵੀ ਵੱਛੀ ਬਹੁਤ ਚੰਗੀ ਹੈ।
ਸਿੰਗ ਦਿਖਾਉਣ ਵਾਲੇ ਸਹੀ ਹੈ।
ਹਾਂਜੀ ਹਾਂਜੀ।
ਸੋ ਦੋਸਤੋ ਢਾਂਚਾ ਇਹ ਮੰਨਾਂਗੇ ਵੀ ਹੋ ਸਕਦਾ ਦੂਜੀ ਨਾਲੋਂ ਵੀ ਥੋੜਾ ਬਹੁਤ ਉੱਤੋਂ ਇਹਦਾ ਫਰਕ ਦਿਸੇ, ਪਰ ਇਹਦੇ ਸਿੰਗ ਹਜੇ ਦਾਗਣ ਵਾਲੇ ਆ, ਛੋਟੇ ਛੋਟੇ ਜਿਹੇ ਸਿੰਗ ਆ, ਉਹ ਜਿਹੜਾ ਵੀਰ ਖਰੀਦੂਗਾ ਉਹ ਕਢਾ ਲੂਗਾ।
ਕੰਨ ਗੋਲ ਆ ਜੀ ਬੱਚੇ ਦੇ।
ਸੋ ਦੇਖੋ ਬੱਚਾ ਗੋਲ ਕੰਨ ਆ ਬਿਲਕੁਲ। ਸੋ ਇਹ ਦੋ ਛੋਟੇ ਬੱਚੇ ਸੀਗੇ, ਇੱਕ ਬੱਚੀ ਇੱਧਰ ਥੋੜਾ ਕ੍ਰਾਸ ਬਰੀਡ ਚ ਹੈ, ਜਰਸੀ ਕ੍ਰਾਸ ਲੱਗਦੀ ਹੈ। ਇਹਦੇ ਬਾਰੇ ਵੀ ਆਪਾਂ ਥੋੜੀ ਨਿਰਮਲ ਇਹ
ਇਹਦੀ ਫਾਰਮ ਦੀ ਵੀਡੀਓ ਹੈਗੀ ਤੇ ਇਹ ਦੰਦੋਂ ਇਹ ਆਪਣੀ ਹੈਗੀ ਖੀਰੀ ਹੈ ਜੀ। ਹਾਂ ਤੋਏ
ਠੀਕ ਦੰਦੋਂ ਖੀਰੀ ਹੈ ਦੋਸਤੋ,
ਜੀ। ਹਾਂਜੀ,
ਬਾਹਰ ਰਹਿਣ ਦੇਣਾ ਮੈਂ ਤੇਰੇ ਦੇਖੇ ਹੋਏ ਆ।
ਖੀਰੀ ਹੈ ਜੀ। ਹਾਂਜੀ ਹਾਂਜੀ।
ਓਕੇ, ਸੋ ਦੋਸਤੋ ਦੰਦੋਂ ਇਹ ਖੀਰੀ ਵੈਸੇ ਸੀਲ ਆ, ਪਰ ਇਹ ਫਾਰਮ ਚੋਂ ਖਰੀਦੀ ਸੀ ਬਾਈ ਨੇ, ਖੁੱਲੀ ਫਿਰਦੀ ਆਈ ਹੈ, ਇਦਾਂ ਲੱਗੂ ਵੀ ਗੱਭਣ ਹੈ, ਕਿਉਂਕਿ ਇਹ ਤੁਸੀਂ ਦੇਖੋ ਇਹਦੀ ਝੋਲ ਬਹੁਤ ਸੋਹਣੇ ਥਣ।
ਠੰਡੀ ਸੀਲ ਆ ਜੀ। ਆ ਲਓ ਜੀ, ਉਦਾਂ ਨਹੀਂ, ਆ ਲਓ ਜੀ। ਥਣ ਦੇਖੋ ਜੀ।
ਠੀਕ ਹੈ ਬਾਈ,
ਹਾਂਜੀ,
ਬਾਕੀ ਪਾਸ ਤੁਸੀਂ ਆ ਕੇ ਕਰ ਲੈਣੀ ਹੈ। ਸੋ ਇਹ ਤੋਂ ਇਲਾਵਾ ਇੱਧਰ ਦੱਸੋ ਕੁਛ ਵਹਿੜਾਂ ਹੋਰ ਆ ਜਿਨ੍ਹਾਂ 'ਚ ਇਹ ਗੱਭਣ ਜਰਸੀ ਇੱਕ। ਨਿਰਮਲ ਬਾਈ ਦੰਦੋਂ ਕਿਵੇਂ
ਦੰਦ ਪੜਦੇ ਨੇ ਜੀ।
ਆ? ਗੱਭਣ ਕਿੰਨੇ ਚਿਰ ਦੀ ਹੈ?
ਗੱਭਣ ਇਹ 4 ਮਹੀਨਿਆਂ ਦੀ ਹੈ ਜੀ।
4 ਮਹੀਨਿਆਂ ਦੀ ਗੱਭਣ ਦੋਸਤੋ, ਦੰਦ ਕਨਫਰਮ ਕਰ ਲਾਂਗੇ ਵੀਡੀਓ 'ਚ, ਦੋ ਦੰਦ ਚੱਕ ਰਹੀ ਹੈ। ਠੀਕ ਹੈ, ਹਜੇ ਦੋਸਤੋ ਦੰਦ ਕੱਢਣੇ ਸ਼ੁਰੂ ਕੀਤੇ ਆ।
ਹਾਂਜੀ, ਚੱਕੇ। ਹਾਂਜੀ,
ਦੰਦੋਂ ਇਹ ਦੋ ਦੰਦ ਤੇ 4 ਮਹੀਨਿਆਂ ਦੀ ਗੱਭਣ, ਇੱਕ ਸੋਹਣੀ ਜਰਸੀ ਪੂਰੀ ਬਰੀਡ ਵਿੱਚ ਦਿਸਦੀ ਹੈ, ਰੰਗ ਬਹੁਤ ਸੋਹਣਾ ਹੈ ਤੇ ਦੂਜੀ ਗੱਲ ਇਹ ਗੱਭਣ ਵੀ ਹੈ। ਚਾਰਾਂ ਦੀ ਗੱਭਣ ਹੈ, 5 ਮਹੀਨੇ ਰਹਿੰਦੇ ਹੈ, ਤੀਜੇ ਮਹੀਨੇ 'ਚ ਵੀਡੀਓ ਲਗਭਗ ਤੀਜੇ ਦਾ ਐਂਡ ਹੈ, ਤਾਂ 9ਵੇਂ 10ਵੇਂ ਮਹੀਨੇ 'ਚ ਪੂਰੀ ਰੁੱਤ 'ਚ ਸੂਣਾ ਕਰਮ ਵਾਲੀ ਨੇ, ਲਹਿਰਾਂ ਬਹਿਰਾਂ ਲਾਊ ਘਰ ਦੇ ਵਿੱਚ।
ਬਰੀਡ ਬਹੁਤ ਹੈ ਜੀ।
ਤੁਸੀਂ ਇਹਦੀ ਬਰੀਡ ਕੁਆਲਿਟੀ ਵੀ ਦੇਖਿਓ ਦੋਸਤੋ, ਚੰਗਾ ਢਾਂਚਾ ਹੈ, ਹਾਈਟ ਜਰਸੀ ਗਾਵਾਂ ਵਾਲੇ ਹਿਸਾਬ ਤੇ, ਪਰ ਲੰਬਾਈ ਫੁੱਲ ਹੈ।
ਠੰਡੀ ਠੰਡੀ ਬਹੁਤ ਹੈ ਜੀ।
ਠੀਕ ਹੈ ਬਾਈ, ਸੋ ਚੈੱਕ ਪਾਸ ਕਰਾਉਣੀ ਜ਼ਰੂਰੀ ਹੈ, ਕਨਫਰਮ ਇਹ ਗੱਲ ਕਰਨੀ ਜ਼ਰੂਰੀ ਹੈ ਵੀ ਤੁਸੀਂ ਇਹਨੂੰ ਚੈੱਕ ਕਰਾ ਕੇ ਲਿਜਾਇਓ। 10-15 ਦਿਨ ਇੱਧਰ ਉੱਧਰ ਪਸ਼ੂ ਦੇ ਹੋ ਸਕਦੇ ਹੁੰਦੇ, ਕਿਉਂਕਿ ਖਰੀਦੀਆਂ ਹੁੰਦੀਆਂ ਤੇ ਡਾਕਟਰ ਵੀਰ ਬੱਚੇ ਦੇ ਸਾਈਜ਼ ਤੋਂ ਹੀ ਅੰਦਾਜ਼ਾ ਲਾਉਂਦੇ ਹੁੰਦੇ ਆ ਵੀ ਪਸ਼ੂ ਕਿੰਨੇ ਚਿਰ ਦਾ ਗੱਭਣ ਹੋ ਸਕਦਾ। ਸੋ ਇਹ ਗੱਲ ਧਿਆਨ 'ਚ ਰੱਖ ਲਓ, ਬਰੀਡ ਕੁਆਲਿਟੀ ਚੰਗੀ ਮਿਲ ਜੂਗੀ ਤੁਹਾਨੂੰ, ਵੈੜ ਸੋਹਣੀ ਮਿਲ ਜਾਣੀ ਹੈ।
ਥਣ ਬਹੁਤ ਸੋਹਣੇ ਜੀ। ਲਈ
ਸੋ ਥਣ ਸੋਹਣੇ ਆ ਦੋਸਤੋ ਚਾਰੇ। ਠੀਕ ਹੈ ਬਾਈ, ਇਹਦੇ ਨਾਲ ਜਿਹੜੀ ਐਚ
ਇਹ ਖੀਰੀ ਹੈ ਬਾਈ।
ਠੀਕ ਹੈ, ਦੰਦੋਂ ਖੀਰੀ ਹੈ ਦੋਸਤੋ, ਤੋੜ ਕੇ ਵੀ ਦਿਖਾ ਦੇਣੀ ਹੈ, ਦੰਦ ਵੀ ਤੁਹਾਨੂੰ ਕਨਫਰਮ ਕਰ ਦੇਣੇ ਆ ਕਨਫਰਮ। ਸੋ ਦੋਸਤੋ ਕਨਫਰਮ ਖੀਰੀ ਹੈ। ਸੋ ਢਾਂਚਾ ਦੇਖੋ ਇਹਦਾ ਵੀ, ਲਿਆ ਬਾਈ ਵਾਪਸ।
ਸੋਹਣੀ ਹਾਈਟ ਹੈ, ਦੰਦੋਂ ਖੀਰੀ ਵੱਛੀ ਦੀ, ਸੋਹਣਾ ਰੰਗ ਰੂਪ ਹੈ। ਬਾਕੀ ਫੇਰ ਉਹ ਗੱਲ ਹੈ, ਐਡ ਵੈਸੇ ਸ਼ੁਰੂ ਚ ਹੀ ਕਰਤੀ ਸੀ ਵੀ ਜਿਹੜਾ ਵੀਰ ਵੱਛੀ ਖਰੀਦਣੀ ਚਾਹੁੰਦਾ ਹੈ ਖੀਰੀ ਖਾਸ ਕਰਕੇ ਤੁਸੀਂ ਜਾਂ ਦੋਂਦੀ ਜਾਂ ਚੌਗੀ, ਉਹ ਮਾਲਕ ਦੇ ਘਰੇ ਚੈੱਕ ਕਰਾ ਲਿਆ ਕਰੋ ਅੰਦਰੋਂ, ਕਿਉਂਕਿ ਕੋਈ ਦਿੱਕਤ ਨਾ ਬਾਅਦ ਚ ਆਵੇ। ਇਹ ਤਾਂ ਕਿਹਾ ਵੀ ਇਹ ਕੁਛ ਕੁ ਕੇਸ ਇਦਾਂ ਦੇ ਦੇਖੇ ਆ ਜਿਹਦੇ 'ਚ ਇਹ ਸਮੱਸਿਆ ਕਈ ਵਾਰ ਆਉਂਦੀ ਹੈ। ਇਹ ਤੋਂ ਅੱਗੇ ਫੇਰ ਇੱਕ ਵੱਛੀ।
ਇਹ ਬਾਈ ਨਾ 2 ਮਹੀਨਿਆਂ ਦੀ ਗੱਭਣ ਦੱਸਿਆ ਉਹਨਾਂ ਨੇ, ਤੇ ਆਪਾਂ ਚੈੱਕ ਕਰਵਾਵਾਂਗੇ।
ਠੀਕ ਹੈ।
ਤੇ ਗੱਭਣ ਨਿਕਲੀ ਤਾਂ ਉਸ ਹਿਸਾਬ ਦਾ ਰੇਟ ਹੋ ਜਾਊਗਾ ਜੀ, ਖਾਲੀ ਤਾਂ ਉਸ ਰੇਟ।
ਇਹ ਜਦੋਂ ਨੂੰ ਵੀਡੀਓ ਪੋਸਟ ਹੋਊਗੀ ਕਰਾ ਲਾਂਗੇ ਚੈੱਕ।
ਹਾਂਜੀ, ਕਰਵਾਉਣੇ, ਡਾਕਟਰ ਸਾਹਿਬ ਆਉਣਗੇ ਜੀ।
ਓਕੇ।
ਡੇਟ ਸੀਗੀ ਜੀ।
ਆ ਲੱਤਾਂ ਤੇ ਨਿਰਮਲੇ ਦੇ।
ਇਹ ਡਾਲਾ ਵੱਜਾ ਜੀ।
ਠੀਕ ਹੈ।
ਇੱਕਦਮ ਲਾਇਆ ਜੀ।
ਅੱਛਾ।
ਡਾਲਾ ਨਾਲ ਵੀ ਲੱਗਦਾ ਹੈ ਥੋੜੀ, ਡਾਲਾ ਸੀਗਾ ਛੋਟਾ, ਵੈੜ ਸੀ ਥੋੜੀ ਲੰਮੀ।
ਅੱਛਾ, ਓਕੇ।
ਹਾਂਜੀ।
ਸੋ ਦੋਸਤੋ, ਇਹ 2 ਮਹੀਨਿਆਂ ਦੀ ਗੱਭਣ ਬਾਈ ਕਹਿੰਦਾ ਦੱਸੀ ਆ, ਪਰ ਹਜੇ ਚੈੱਕ ਕਰਾਉਣ ਵਾਲੀ ਆ। ਜਿਹੜਾ ਵੀਰ ਖਰੀਦੂਗਾ ਉਦੋਂ ਨੂੰ ਚੈੱਕ ਪਾਸ ਹੋ ਜਾਊਗੀ, ਤੁਹਾਨੂੰ ਖੀਰੀ ਦੱਸਿਆ ਜਾਊਗਾ, ਸੌਰੀ ਗੱਭਣ ਦੱਸਿਆ ਜਾਊਗਾ ਜੇ ਹੋਈ ਤਾਂ।
ਦੋ ਦੰਦ ਜੀ।
ਠੀਕ ਹੈ, ਦੋ ਦੰਦ ਦੋਸਤੋ ਵੱਡੇ ਦਿਸਦੇ ਆ, ਪਾਸ ਤੁਸੀਂ ਕਰ ਲਿਓ ਆ ਕੇ। 2 ਮਹੀਨਿਆਂ ਦੀ ਗੱਭਣ ਇਹ ਵੈੜ, ਹੋ ਸਕਦਾ ਵੀ ਇਹ ਗੱਭਣ ਨਿਕਲ ਆਵੇ ਤੇ ਹੋ ਸਕਦਾ ਖਾਲੀ ਵੀ ਹੋਵੇ। ਢਾਂਚਾ ਇਹਦਾ ਵੇਖ ਲਓ ਤੁਸੀਂ, ਲਿਆ ਬਈ। ਉਹ ਬਾਕੀ ਜਿਹੜਾ ਵੀਰ ਖਰੀਦੂਗਾ ਤਸੱਲੀ ਕਰਨ ਦਾ ਉਹਦਾ ਵੀ ਹੱਕ ਹੈ, ਤਾਂ ਉਹ ਆ ਕੇ ਕਰ ਲਊਗਾ। ਇਸ ਤੋਂ ਬਾਅਦ ਚ ਇੱਕ ਗੱਭਣ HF ਦਿਖਾਉਣੇ ਆ। ਇਹ ਵੀ ਬਹੁਤ ਸੋਹਣੀ ਵੱਛੀ ਹੈ, ਇਹਦਾ ਢਾਂਚਾ ਸੋਹਣਾ ਹੈ, ਰੰਗ ਰੂਪ ਸੋਹਣਾ ਹੈ। ਨਿਰਮਲ ਬਾਈ, ਕਿੰਨੇ ਚਿਰ ਦੀ ਗੱਭਣ ਇਹ ਵੱਛੀ?
ਇਹ 5 ਮਹੀਨੇ ਦੀ ਗੱਭਣ ਜੀ ਪੂਰਾ।
ਠੀਕ ਹੈ, ਪੰਜਾਂ ਦੀ ਗੱਭਣ ਦੱਸੋ।
ਡੇਟ ਆਫ ਸਾਰੀ ਲਿਖੀ ਹੋਈ ਹੈ, ਡੇਟ ਜਿੰਨੀ ਹੈਗੀ।
ਓਕੇ, ਦੰਦ ਪਹਿਲਾਂ ਦੇਖ ਲੈਂਦੇ ਆ। ਹਾਂ, ਦੋ ਦੰਦ ਵੱਛੀ, ਠੀਕ ਹੈ। 5 ਮਹੀਨਿਆਂ ਦੀ ਗੱਭਣ, ਦੋ ਦੰਦ ਵੈੜ, ਨਰੋਈ ਫੁੱਲ ਹੈ, ਸੋਹਣੇ ਢਾਂਚੇ ਦੀ ਇਹ ਗਾਂ ਬਣਨੀ ਹੈ ਤੇ ਹੁਣ ਇਹ ਗਾਂ ਹੀ ਹੈ ਕਰਮ ਵਾਲੀ, ਕਿਉਂਕਿ 4 ਮਹੀਨਿਆਂ ਨੂੰ ਇਹਨੇ ਬੱਚੇ ਨੂੰ ਜਨਮ ਦੇ ਦੇਣਾ। ਢਾਂਚਾ ਦੇਖੋ ਦੋਸਤੋ ਗਾਂ ਦਾ, ਵੱਛੀ ਦਾ। ਦੋ ਦੰਦ ਵੈੜ, 5 ਮਹੀਨਿਆਂ ਦੀ ਗੱਭਣ। ਜਿਹਨੇ ਖਰੀਦਣੀ ਆ ਸੰਪਰਕ ਬਾਈ ਨਾਲ ਬਣਾ ਲਿਓ ਜੀ। ਸੋਹਣਾ ਰੰਗ ਰੂਪ ਹੈ, ਸੋਹਣਾ ਹਵਾਨਾ, ਚਾਰ ਹੀ ਥਣ ਸੋਹਣੇ ਦਿਸਦੇ ਆ। ਢਾਂਚਾ ਤੁਸੀਂ ਉਹਨੇ ਦਾ ਵੀਡੀਓ 'ਚ ਦੇਖ ਹੀ ਰਹੇ।
ਲਓ ਜੀ,
ਥੱਲਿਓਂ ਦੇਖੋ ਕਰਮ ਵਾਲੀ ਨੂੰ, ਸਹੀ ਹੈ ਬਈ, ਬਹੁਤ ਸੋਹਣੇ ਥਣ ਰੱਖੂਗੀ। ਇੱਕ ਹੋਰ ਬਹੁਤ ਵੱਡੇ ਕੱਦ ਕਾਠ ਦੀ ਵੱਛੀ, ਦੰਦ ਪਹਿਲਾਂ ਦੇਖ ਲੈਂਦੇ ਆ। ਨਿਰਮਲ, ਇਹ ਗੱਭਣ ਹੋਈ ਜਾਂ ਨਹੀਂ ਹਜੇ?
ਨਹੀਂ, ਹਜੇ ਨਹੀਂ ਹੋਈ।
ਕਨਫਰਮ ਖੀਰੀ ਹੈ। ਠੀਕ ਹੈ।
ਹਾਈਟ ਬਹੁਤ ਹੈ।
ਹਾਈਟ ਦੱਸੋ ਸਾਰੀਆਂ ਵਹਿੜਾਂ ਚੋਂ ਵੱਡੀ ਤੇ ਦੰਦੋਂ ਖੀਰੀ। ਲਿਆਈ ਬਾਈ। ਬਾਡੀ weight ਦੇਖੋ, ਲੰਬਾਈ ਦੇਖੋ।
ਹਜੇ ਖੀਰੀ ਵੱਛੀ ਹੈ, ਛੋਟੀ ਉਮਰ ਹੈ ਇਹਦੀ। ਬਾਕੀ ਬਹੁਤ ਵੱਡੀ ਗਾਂ ਬਣਨੀ ਹੈ ਜਦੋਂ ਨੂੰ ਇਹ ਗੱਭਣ ਹੋ ਕੇ ਇਹਨੇ ਸੂਣਾ। ਹਾਈਟ ਲੈਂਥ ਹੋਣੀ ਇਹਦੀ ਤੁਸੀਂ ਦੇਖ ਸਕਦੇ ਹੋ, ਬੜੀ ਤਕੜੀ ਹਾਈਟ, ਲੰਬਾਈ ਫੁੱਲ ਹੈ ਇਹਦੀ। ਹਜੇ ਇਹ ਗੱਭਣ ਹੋਣ ਵਾਲੀ ਹੈ। ਸੋ ਇਹ ਵਹਿੜਾਂ ਅੱਜ ਦੋਸਤੋ ਵਿਕਰੀ ਵਾਲੀਆਂ ਸੀਗੀਆਂ ਬਾਈ ਨਿਰਮਲ ਕੋਲ। ਨਗ ਸਾਰੇ ਹੀ ਦਿਖਾਤੇ ਹੈ। ਸੌਦੇ ਜਿਹੜੇ ਉਹ ਤੁਹਾਡੇ ਫੋਨ ਦੇ ਉੱਤੇ ਹੋ ਜਾਣੇ ਆ, ਤਸੱਲੀ ਕਰਨ ਲਈ ਤੁਹਾਨੂੰ ਆਉਣਾ ਹੀ ਪੈਣਾ, ਤਾਂ ਤੁਸੀਂ ਆ ਕੇ ਆਪਦੀ ਰੀਝ ਦੇ ਨਾਲ ਤਸੱਲੀ ਕਰਕੇ ਖਰੀਦਿਓ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ। ਧੰਨਵਾਦ।